ਆਪਣੇ ਆਪ ਨੂੰ ਬੜੇ ਵਡਭਾਗੇ ਸਮਝਦੇ ਹਾਂ ਕਿ ਇੱਥੇ ਤੁਹਾਡੇ ਵਿਚਕਾਰ ਆਏ ਹਾਂ। ਸਭ ਤੋਂ ਪਹਿਲੋਂ ਵਾਹਿਗੁਰੂ ਜੀ ਦਾ ਬੁਲੰਦ ਹੋਇਆ ਜੈਕਾਰਾ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਸਿਰਲੇਖ ਹੈ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਕੋਈ ਗੱਲ ਵੀ ਇਸ ਤਰ੍ਹਾਂ ਬਣੀ ਕਿ ਵਿਸਾਖੀ ਵਾਲਾ ਦਿਨ ਸੀ ਤੇ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਆ ਗਈ ਤੇ ਜਿਹੜੀਆਂ ਚਾਰ ਸਤਰਾਂ ਲਿਖੀਆਂ ਗਈਆਂ, ਉਹ ਤੁਹਾਡੇ ਸਾਹਮਣੇ ਪੇਸ਼ ਹੈ। ਦਿਨ ਸੀ ਵਿਸਾਖੀ ਦਾ, ਉਹਨੇ ਦਿਨੇ ਦਿਖਾਤੇ ਤਾਰੇ, ਪੱਥਰਾਂ ਦੇ ਢੇਰ ਵਿੱਚੋਂ ਹੀਰੇ ਲੱਭੇ ਪੰਜ ਪਿਆਰੇ। ਗੱਲ ਗੋਬਿੰਦ ਦੀ ਕਰੀਏ, ਗੱਲ ਗੋਬਿੰਦ ਦੀ ਕਰੀਏ, ਜਿਹਦੇ ਜੱਗ ਤੋਂ ਚੋਜ ਨਿਆਰੇ। ਮਾਂ ਬਾਪ ਨੇ ਵਾਰ ਦਿੱਤੇ, ਵਾਰੇ ਲਾਲ ਧਰਮ ਤੋਂ ਚਾਰੇ। ਮਾਂ ਬਾਪ ਨੇ ਵਾਰ ਦਿੱਤੇ, ਵਾਰੇ ਲਾਲ ਧਰਮ ਤੋਂ ਚਾਰੇ। ਧਰਮ ਬਚਾਉਣਾ ਹੈ ਕਿੱਦਾਂ, ਧਰਮ ਬਚਾਉਣਾ ਹੈ ਕਿੱਦਾਂ, ਉਸ ਦੁਨੀਆ ਤਾਈਂ ਸਿਖਾਇਆ। ਦਿਓ ਸੀਸ ਧਰਮ ਖਾਤਰ, ਪਿਤਾ ਨੂੰ ਗੋਬਿੰਦ ਕਹਿ ਸੁਣਾਇਆ। ਦੋ ਚਮਕੌਰ ਲੇਖੇ ਲਾਏ, ਦੋ ਚਮਕੌਰ ਲੇਖੇ ਲਾਏ, ਮਾਸੂਮ ਦੋ ਕੰਧਾਂ ਵਿੱਚ ਖਲਿਆਰੇ। ਮਾਂ ਬਾਪ ਨੇ ਵਾਰ ਦਿੱਤੇ, ਵਾਰੇ ਲਾਲ ਧਰਮ ਤੋਂ ਚਾਰੇ। ਮਾਂ ਬਾਪ ਨੇ ਵਾਰ ਦਿੱਤੇ, ਵਾਰੇ ਲਾਲ ਧਰਮ ਤੋਂ ਚਾਰੇ। ਹੋ ਗਈ ਸੀ ਹੱਦ ਜਦੋਂ ਗੁਰੂ ਗੋਬਿੰਦ ਅਵਤਾਰ ਸੀ ਆਇਆ। ਹੋ ਗਈ ਸੀ ਹੱਦ ਜਦੋਂ ਗੁਰੂ ਗੋਬਿੰਦ ਅਵਤਾਰ ਸੀ ਆਇਆ। ਚਿੜੀਆਂ ਤੋਂ ਬਾਜ ਤੁੜਾਏ, ਧਰਮ ਬਚਾਉਣ ਲਈ ਸ਼ਸਤਰ ਉਠਾਇਆ। ਨਵਾਂ ਪੰਥ ਬਣਾ ਦਿੱਤਾ, ਨਵਾਂ ਪੰਥ ਬਣਾ ਦਿੱਤਾ, ਪਤਾ ਲੱਗ ਗਿਆ ਮੁਗਲ ਸਰਕਾਰੇ। ਮਾਂ ਬਾਪ ਨੇ ਵਾਰ ਦਿੱਤੇ, ਵਾਰੇ ਲਾਲ ਧਰਮ ਤੋਂ ਚਾਰੇ। ਮਾਂ ਬਾਪ ਨੇ ਵਾਰ ਦਿੱਤੇ, ਵਾਰੇ ਲਾਲ ਧਰਮ ਤੋਂ ਚਾਰੇ। ਆਖਰੀ ਵੇਲੇ ਵੀ ਮੇਰੇ ਗੋਬਿੰਦ ਕੌਤਕ ਰਚਾਇਆ। ਆਖਰੀ ਵੇਲੇ ਵੀ ਮੇਰੇ ਗੋਬਿੰਦ ਕੌਤਕ ਰਚਾਇਆ। ਵਿੱਚ ਸ਼ਮਿਆਨਿਆਂ ਦੇ ਸ੍ਰੀ ਅੰਗੀਠਾ ਤਿਆਰ ਕਰਾਇਆ। ਸਮੇਤ ਨੀਲੇ ਅੰਦਰ ਵੜ ਗਏ, ਸਮੇਤ ਨੀਲੇ ਅੰਦਰ ਵੜ ਗਏ, ਨਾਨਕ ਅਰਜਨ ਵਾਂਗ ਸਵਰਗ ਪਧਾਰੇ। ਮਾਂ ਬਾਪ ਨੇ ਵਾਰ ਦਿੱਤੇ, ਵਾਰੇ ਲਾਲ ਧਰਮ ਤੋਂ ਚਾਰੇ। ਮਾਂ ਬਾਪ ਨੇ ਵਾਰ ਦਿੱਤੇ, ਵਾਰੇ ਲਾਲ ਧਰਮ ਤੋਂ ਚਾਰੇ। ਧਰਮ ਅਧਰਮ ਹੋ ਰਿਹਾ ਸੀ ਤਾਂ ਖਾਲਸਾ ਪੰਥ ਦੇ ਕੀਤੇ ਤਿਆਰੇ ਸੀ। ਧਰਮ ਅਧਰਮ ਹੋ ਰਿਹਾ ਸੀ ਤਾਂ ਖਾਲਸਾ ਪੰਥ ਦੇ ਕੀਤੇ ਤਿਆਰੇ ਸੀ। ਫਿਰ ਅਧਰਮ ਹੋ ਰਿਹਾ ਹੈ, ਲੋੜ ਹੈ ਫਿਰ ਗੋਬਿੰਦ ਪਿਆਰੇ ਦੀ। ਸੰਗਤ ਰਾਹ ਪਈ ਤੱਕਦੀ ਏ, ਸੰਗਤ ਰਾਹ ਪਈ ਤੱਕਦੀ ਏ, ਟਾਂਡੀ ਖਲੋਤਾ ਪੱਬਾਂ ਭਾਰੇ। ਮਾਂ ਬਾਪ ਨੇ ਵਾਰ ਦਿੱਤੇ, ਵਾਰੇ ਲਾਲ ਧਰਮ ਤੋਂ ਚਾਰੇ। ਮਾਂ ਬਾਪ ਨੇ ਵਾਰ ਦਿੱਤੇ, ਵਾਰੇ ਲਾਲ ਧਰਮ ਤੋਂ ਚਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।